ਅੱਜ ਕੱਲ ਦੇ ਨਿਆਣੇ ਤੇ ਚੰਗੀ ਤਰ੍ਹਾਂ ਆਪਦੇ ਪਿਓ ਨੂੰ ਨਹੀਂ ਸਮਝਦੇ ਕੁਝ ਤੇ। ਦਾਦਾ ਦੂਦਾ ਤੇ ਪਤਾ ਚਲੋ ਕਿੱਥੇ, ਜਿਹੜਾ ਭਾਪੇ ਦਾ ਦਾਦਾ ਸੀ ਜਾਂ ਦਾਦੇ ਸਾਡੇ ਦਾ ਪਿਓ ਸੀ, ਉਹਨੂੰ ਨਹੀਂ ਮੈਂ ਜਾਣਦਾ ਨਾ ਵੇਖਿਆ। ਉਹ ਤੇ ਮੇਰੇ ਵੀ ਲੱਗਦਾ ਦਾਦੇ ਨੇ ਵੀ ਵੇਖਿਆ ਵੇਖਦੇ ਹੁੰਦੇ, ਛੇਤੀ ਟਾਈਮ ਨਾਲ ਵਿਚਾਰਾ ਚਲ ਗਿਆ ਕਿਤੇ, ਭਲਾ ਮਾਨਸੀ ਬੰਦਾ ਸਰਦਾਰ ਚੈਂਚਲ ਸਿੰਘ। ਤੇ ਦਾਦੇ ਸਾਡੇ ਦਾ ਦਾਦਾ ਉਹਦੀਆਂ ਆਂਦੇ ਬੜੀਆਂ ਦੱਸਦੇ ਪਿੰਡ ਦੇ ਵਿੱਚ ਬੜੀਆਂ ਵਾਰਦਾਤਾਂ, ਤਗੜਾ ਬੰਦਾ, ਇੱਕ ਗੰਡਾਸਾ ਬੜਾ ਤਗੜਾ ਹੁੰਦਾ ਸੀ ਤੇ ਵਧਾਵਾ ਸਿੰਘ ਨਾਂ ਸੀ। ਤੇ ਜੇ ਵਧਾਵਾ ਸਿੰਘ ਨਾਂ, ਇੱਕ ਨਾ ਨਾਂ ਵੀਰ ਮੇਰੇ ਉਹ ਆਪ ਦਾ ਆਪਣੀਆਂ ਕਰਤੂਤਾਂ ਦੇ ਹਿਸਾਬ ਨਾਲ ਰੱਖਿਆ ਕਰੋ। ਜੇ ਤੁਹਾਡੇ ਮਾਂ ਪਿਓ ਨੇ ਨਹੀਂ ਤੁਹਾਂ ਤੇ ਚਲੋ ਕੀ ਰੱਖਣਾ, ਜੇ ਤੁਹਾਡੇ ਮਾਂ ਪਿਓ ਨੇ ਜਾਂ ਕਿਸੇ ਤੁਹਾਡੇ ਵੱਡੇ ਵਡੇਰਿਆਂ ਨੇ ਤੁਹਾਡਾ ਨਾਂ ਰੱਖਤਾ ਨਾ ਕੋਈ ਵੱਡਾ ਹਰਾ, ਤੇ ਕਰਤੂਤਾਂ ਵੀ ਜ਼ਿੰਦਗੀ 'ਚ ਆਪਦੇ ਨਾਂ ਦੇ ਹਿਸਾਬ ਨਾਲ ਕਰਿਆ ਕਰੋ, ਐਵੇਂ ਨਾ ਬਣ ਜਿਆ ਕਰੋ ਉਸੇ ਹਿਸਾਬ ਨਾਲ ਹੀ ਬਣੇ ਫਿਰਦੇ ਸਾਡੇ ਨਾਂ ਇਸ ਤਰ੍ਹਾਂ ਵਾ। ਜਾਂ ਤੇ ਨਾਂ ਨਾਂ ਦੇ ਨਾਲ ਨਿਭੋ, ਅਸੀਂ ਨਹੀਂ ਕਹਿੰਦੇ ਮਾੜੀ ਗੱਲ ਆ, ਚੰਗੀ ਗੱਲ ਆ ਜੇ ਕਿਸੇ ਦਾ ਨਾਂ ਕੋਈ ਢੁਕਦਾ ਸਮਾਜ ਨਾਲ ਕਿਤੇ ਵੀ ਕੋਈ ਗੱਲ। ਮੈਂ ਕਹਿੰਦਾ ਕਿ ਮੇਰਾ ਨਾਂ ਬਾਜ ਨਾਲ ਜੁੜਦਾ ਉਸ ਬਾਜ ਨਾਲ, ਬਾਜ ਨਾਲ ਜੁੜਦਾ ਉਸ ਬਾਜ ਨਾਲ। ਵੈਸੇ ਤੇ ਗੁਰੂ ਸਾਹਿਬ ਦੇ ਬਾਜ ਦੇ ਮੈਂ ਪਹੁੰਚ ਦੀ ਨੌਂਦਰ ਨਹੀਂ ਸਮਝਦਾ ਆਪਣੇ ਆਪ ਨੂੰ। ਚਲੋ ਬਾਜ ਇੱਕ ਹੋਇਆ ਵਾ, ਤੁਹਾਨੂੰ ਪਤਾ ਵਾ, ਪੰਛੀ ਹੋਇਆ, ਤੇ ਜੇ ਉਹ ਉਹਦਾ ਨਾਮ ਮੈਂ ਰੱਖ ਕੇ ਤੇ ਕੰਮ ਗੰਦ ਖਾਣੇ ਕਾਵਾਂ ਵਾਲਾ ਕਰੂੰਗਾ ਤੇ ਉਹ ਫਾਇਦਾ ਥੋੜੀ ਕੋਈ ਨਾਂ ਰੱਖਣ ਦਾ। ਤੇ ਗੱਲ ਆਪਾਂ ਉੱਧਰ ਚੱਲੀਏ ਪਹਿਲਾਂ। ਇੰਦਰਜੀਤ ਸਿੰਘ ਗਾਂਧੀ ਦੋਧੀ, ਉਹਨਾਂ ਦਾ ਪਿਓ ਬਾਪੂ ਦਰਸ਼ਨ ਸਿੰਘ, ਤੇ ਦਰਸ਼ਨ ਸਿੰਘ ਦਾ ਪਿਓ ਚੈਂਚਲ ਸਿੰਘ ਤੁਹਾਨੂੰ ਦੱਸਤਾ ਵਾ। ਤੇ ਚੈਂਚਲ ਸਿੰਘ ਦਾ ਪਿਓ ਆਪਾਂ ਦਾਦੇ ਸਾਡੇ ਦਾ ਦਾਦਾ ਵਧਾਵਾ ਸਿੰਘ ਵੀ ਦੱਸਤਾ। ਚਾਰ ਭਰਾਏ ਹੋਏ ਆ ਜੀ, ਵਧਾਵਾ ਸਿੰਘ, ਵਸਾਵਾ ਸਿੰਘ। ਚਲੋ ਲੰਮੀ ਹੋਈ ਦੀ ਵੀਡੀਓ। ਤੇ ਉਹਨਾਂ ਚੋਂ ਪਤਾ ਨਹੀਂ ਚਾਰੇ ਸੂਰਮੇ ਸੀ ਕਿ ਜਾਂ ਆਂਦੇ ਵੱਡਾ ਤੇ ਵਧਾਵਾ ਸਿੰਘ ਸੀ ਜਿਹੜਾ ਵੱਧ ਵੱਧ ਮਾਰਦਾ, ਜਿਹੜਾ ਸਾਡੀ ਪੀੜ੍ਹੀ ਜਿੱਥੋਂ ਚੱਲੀ। ਤੇ ਉਹਨਾਂ ਚੋਂ ਦਾ ਪਿਓ ਸੀ ਬਾਪੂ ਗੁਰਦਿੱਤ ਸਿੰਘ, ਦਾਦੇ ਦਾ ਪੜਦਾਦਾ ਬਾਪੂ ਗੁਰਦਿੱਤ ਸਿੰਘ। ਪਤਾ ਕਰੋ ਕਿਤੇ ਬਾਪੂ ਦੇ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਵਾਲਾ ਤਾਂ ਨਹੀਂ ਕਿਤੇ ਸਾਡਾ, ਉੱਥੋਂ ਤਾਂ ਨਹੀਂ ਕੰਮ ਚੱਲਿਆ ਸਾਡਾ, ਇਹ ਵੀ ਪਤਾ ਕਰਨਾ ਪੈਣਾ ਸਾਨੂੰ ਅਜੇ। ਹੂੰ ਇੱਥੋਂ ਤੱਕ ਤੇ ਮੈਨੂੰ ਪਤਾ ਜੇ ਸਾਡਾ ਪਿੰਡ ਇੱਥੋਂ ਵਸਿਆ ਹੈ। ਇਹ ਜੇ ਸਾਡਾ ਮੁੱਢ ਸਾਡੇ ਪਿੰਡ ਦਾ ਬਾਪੂ ਗੁਰਦਿੱਤ ਸਿੰਘ, ਉਹਨਾਂ ਦਾ ਮੁੰਡਾ ਵਧਾਵਾ ਸਿੰਘ ਸਾਡੀ ਪੀੜ੍ਹੀ 'ਚ, ਉਹਨਾਂ ਦਾ ਮੁੰਡਾ ਚੈਂਚਲ ਸਿੰਘ, ਸਰਦਾਰ ਚੈਂਚਲ ਸਿੰਘ, ਉਹਨਾਂ ਦਾ ਬੇਟਾ ਗਾੜੀ ਸਰਦਾਰ ਦਰਸ਼ਨ ਸਿੰਘ ਸੰਧੂ, ਉਹਨੂੰ ਸ਼ਿਵ ਦਰਸ਼ਨ ਸਿੰਘ ਸੰਧੂ ਵੀ ਕਹਿੰਦੇ ਹੋ। ਸ਼ਿਵ ਉਹ ਵੈਸੇ ਆਪਣੇ ਨਾਂ ਨਾਲ ਪਤਾ ਨਹੀਂ ਕਿਹੜੇ ਥਾਂ, ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਲਾਈ ਫਿਰਦਾ ਹੈ ਬਾਪੂ। ਉਹ ਕਹੀ ਜਾਂਦਾ ਹੁੰਦਾ ਮੇਰਾ ਨਾਂ ਸ਼ਿਵ ਦਰਸ਼ਨ ਸਿੰਘ ਆ, ਉਹ ਸ਼ਿਵ ਦਰਸ਼ਨ ਸਿੰਘ ਵੀ ਜੀ।
ਤੇ ਉਹਨਾਂ ਦਾ ਅਗਾੜੀ ਮੁੰਡਾ ਜੇ ਇੰਦਰਜੀਤ ਸਿੰਘ ਦੋਧੀ ਗਾਂਧੀ, ਤੇ ਉਹਨਾਂ ਦਾ ਗਾਂਹ ਮੁੰਡਾ ਜੇ ਗੁਰਬਾਜ ਸਿੰਘ ਸੰਧੂ BAAZ Studio, ਤੇ ਉਹਦਾ ਅਗਾੜੀ ਮੁੰਡਾ ਜੇ ਅਸ਼ਮਨਦੀਪ ਸਿੰਘ ਸੰਧੂ। ਕਿੰਨੀਆਂ ਪੀੜ੍ਹੀਆਂ ਹੋ ਗਈਆਂ? ਅਸ਼ਮਨ ਇੱਕ, ਮੈਂ ਦੋ, ਪਾਪਾ ਸਾਡਾ ਤਿੰਨ, ਦਾਦਾ ਚਾਰ, ਪੜਦਾਦਾ ਪੰਜ ਤੇ ਬਾਪੂ ਵਧਾਵਾ ਸਿੰਘ ਛੇ ਤੇ ਗੁਰਦਿੱਤ ਸਿੰਘ ਸੱਤ। ਸੱਤ ਪੀੜ੍ਹੀਆਂ। ਆਖਿਆ ਨਾ ਪਹਿਲੀ ਕਤਾਰ 'ਚ ਖੜਦੇ ਆਂ। ਖੜੋ, ਦੱਸੋ ਆਪਣੇ ਬਾਰੇ ਵੀ ਕੋਈ। ਤੁਸੀਂ ਦਸ ਪੀੜ੍ਹੀਆਂ ਦਾ ਦੱਸੋ ਇਤਿਹਾਸ, ਤੁਹਾਨੂੰ ਸਰੋਪਾ ਪਾ ਕੇ ਦਊਂਗਾ ਮੈਂ। ਨਾ ਪਾਉਂ ਤਾਂ ਮੈਨੂੰ ਦੱਸਿਓ।
ਫਿਰ ਚਲੇ ਜਾਣਾ।
ਠੀਕ ਠੀਕ ਹੈ। ਭੈਣ ਜੀ ਹੁਣੀ ਫਿਰ ਬਾਹਰਲੇ ਦੇਸ਼ਾਂ ਦੀਆਂ ਵੀ ਸੈਰਾਂ ਕਰਕੇ ਆਏ ਆ।
ਹਾਂਜੀ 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 ਹਾਂਜੀ।
ਤੇ ਤਾਂ ਮੈਨੂੰ ਸਮਝਾਉਂਦੇ ਰਹਿੰਦੇ ਆ। ਤੇ ਕਈ ਵਾਰੀ ਮੈਂ ਸਟੇਟਸ ਬੜੇ ਲਾਉਣਾ ਹੁੰਦਾ ਨਾ, ਤੇ ਮੈਨੂੰ ਜਿਵੇਂ ਵੱਡੀਆਂ ਭੈਣਾਂ ਲਾ ਲਓ, ਮਾਵਾਂ ਵਾਂਗੂ ਸਮਝਾਉਂਦੇ ਰਹਿੰਦੇ, ਬਾਜ ਆ
ਹਾਂ, ਇਹ ਨਾ ਲਾਈ।
ਨਹੀਂ ਵੀ ਤੂੰ ਸਾਡਾ ਛੋਟਾ ਭਰਾ ਹੈ।
ਸਟੇਟਸ ਨਾ ਲਾਈ, ਆ ਦੱਸਿਆ ਨਾ ਕਰ ਕਿੱਥੇ ਜਾਵੇਂ ਜਾਂਦਾ ਵਾਂ।
ਵੇਖੋ ਗੁਰਬਾਜ ਜੀ, ਤੁਸੀਂ ਮੇਰੇ ਕਹਿਣ ਤੇ ਜਦੋਂ ਆਪਾਂ ਸਰਵਣ ਸਿੰਘ ਧੁੰਨ ਨੂੰ ਐਮਐਲਏ ਬਣਾਇਆ, ਤੇ ਜਦੋਂ ਮਾਨ ਸਾਹਿਬ ਸੁਰ ਸਿੰਘ ਆਏ ਸੀ, ਤੁਸੀਂ ਮੇਰੇ ਕਹਿਣ ਤੇ ਉਹ ਕੈਮਰਾ ਉੱਤੇ ਚੜਾਤਾ, ਜੇ ਡਰੋਨ ਚੜਾ ਕੇ ਆਪਾਂ ਸਾਰੀ ਉਹ ਵੀਡੀਓ ਬਣਾਈ।
ਅੱਛਾ ਜੀ। ਹਾਂਜੀ ਹਾਂਜੀ। ਡਰੋਨ ਜਹਾਜ਼, ਹਾਂਜੀ ਹਾਂਜੀ।
ਉਹ ਵੀਡੀਓ ਸਾਡੀ ਬੜੀ ਫੇਮਸ ਹੋਈ ਸੀ।
ਅੱਛਾ ਜੀ। ਅੱਛਾ ਜੀ।
ਉਹ ਬੜੇ ਵਿਦੇਸ਼ਾਂ ਦੇ ਵਿੱਚ ਉਹਨੂੰ ਬੜਾ ਲੋਕਾਂ ਨੇ ਪਿਆਰ ਦਿੱਤਾ ਉਸ ਵੀਡੀਓ ਨੂੰ। ਅਸੀਂ ਤੁਹਾਡੇ ਬੜੇ ਧੰਨਵਾਦੀ ਹਾਂ।
ਇੱਕ ਰਿਕਾਰਡਿੰਗ ਲੱਗੀ ਪਿੱਛੇ। ਹਾਂਜੀ।
ਪਰ ਧੁੰਨ ਸਾਹਿਬ ਜਿਹੜੇ ਸੀ ਉਹ ਕਹਿੰਦੇ ਵੀ ਨਹੀਂ, ਇਹ ਵੀਡੀਓ ਆਪਾਂ ਨਹੀਂ ਬਣਾਉਣੀ, ਚੋਣ ਕਮਿਸ਼ਨ ਦਾ ਆਰਡਰ ਨਹੀਂ ਸੀ ਵੀ ਉੱਤੇ ਚੜਾਉਂਦਾ। ਪਰ ਆਪਾਂ
ਉਹਨੇ ਆਪਣਾ ਏਰੀਆ ਬਾਰਡਰ ਦਾ ਨਾ, ਉੱਥੇ ਗਲਤ ਕੰਮ ਲੋਕ ਕਰਦੇ ਜਹਾਜ਼ ਦਾ, ਤੇ ਇਸ ਕਰਕੇ ਡੀਸੀ ਪ੍ਰਵਾਨਗੀ ਨਹੀਂ ਦੇ ਸਕਦਾ, ਤੇ ਪਰ ਆਪਾਂ ਆਪਣੇ ਰਿਸਕ ਤੇ ਹੀ, ਮੈਂ ਕਿਹਾ ਸਾਡਾ ਭਰਾ ਇਲੈਕਸ਼ਨ 'ਚ ਖੜਾ ਵਾ, ਸਾਡੇ ਵੱਡੇ ਪ੍ਰਧਾਨ ਨੇ ਵੀ ਕਹਿਤਾ।
ਹਾਂਜੀ ਹਾਂਜੀ ਆ ਆਪਾਂ ਰਿਸਕ ਤੇ ਆ। ਤੇ ਸਾਡੇ ਮਾਤਾ ਜੀ ਤੇ ਸਾਡੇ ਲੋਕ ਪਿਆਰ ਨਾਲ ਰਹਿਣ, ਇੰਨੀ ਮੁਹੱਬਤ ਹੋਵੇ ਜਿਵੇਂ ਕਿ ਪਹਿਲਾਂ ਹੀ।
ਹੂੰ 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 ਹੂੰ
ਦੇਖੋ, ਮਤਲਬ ਮੈਂ ਛੋਟੇ ਹੁੰਦਾ ਵੇਂਹਦਾ ਰਿਹਾ ਹਾਂ, ਜਦੋਂ ਪਿਤਾ ਜੀ ਹੋਣੀ ਸੇਵਾ ਕਰਨ ਆਉਂਦੇ ਸੀ, ਇੰਨਾ ਲੋਕਾਂ ਦਾ ਪਿਆਰ ਸੀ, ਥਾਂ ਥਾਂ ਤੇ ਭਿੱਖੀਵਿੰਡ ਲੰਗਰ ਲੱਗੇ ਹੋਣੇ ਤੇ ਸੰਗਤਾਂ ਨੇ ਫੁੱਲ ਵਰਸਾਉਣੇ ਉੱਤੇ ਵੀ।
ਹੂੰ।
ਮਤਲਬ ਇੰਨਾ ਲੋਕਾਂ ਦਾ ਪਿਆਰ ਸੀ। ਕਵੀਸ਼ਰ ਢਾਡੀ ਮੇਲਿਆਂ ਦੇ ਵਿੱਚ ਜਾਣਾ, ਛਿੰਝਾਂ ਕੌਡੀਆਂ। ਅੱਜ ਕੱਲ੍ਹ ਸਾਡੇ ਜਿਹੜੀ ਆਉਣ ਵਾਲੀ ਨਵੀਂ ਨੌਜਵਾਨ ਪੀੜ੍ਹੀ ਆ, ਉਹਨੂੰ ਸਿੱਖ ਧਰਮ ਬਾਰੇ ਪੂਰਾ ਗਿਆਨ ਹੀ ਨਹੀਂ ਹੈਗਾ
ਕੋਈ ਬਿਆਨ ਮੈਂ ਉਹਦੇ
ਕਿਸੇ ਬਾਰੇ ਵੀ ਨਹੀਂ ਜੀ।
ਕਿਸੇ ਬਾਰੇ।
ਮੈਂ ਹੁਣੇ ਆਪਣੀਆਂ ਸੱਤ ਪੀੜ੍ਹੀਆਂ ਨੂੰ ਯਾਦ ਕਰਕੇ ਹਟਿਆ ਜੀ।
ਹਾਂਜੀ ਹਾਂਜੀ ਹਾਂਜੀ
ਵੈਸੇ ਤੇ ਅੱਜ ਕੱਲ ਬੱਚੇ ਆਪਣੇ ਅਹ, ਸ- ਬੱਚੇ ਸਾਡੇ ਸਿਰਫ ਪਿਓ ਨੂੰ ਜਾਣਦੇ ਜੇ, ਦਾਦੇ ਨੂੰ ਵੀ ਬੜਾ ਘੱਟ ਜਾਣਦੇ ਜੀ।
ਹਾਂਜੀ ਹਾਂਜੀ
ਤੇ ਮੇਰੇ ਬੀਜੀ, ਮੇਰਾ ਬੇਟਾ ਅਸ਼ਮਨਦੀਪ ਸਿੰਘ, ਮੈਂ ਗੁਰਬਾਜ ਸਿੰਘ ਉਹਦਾ ਪਿਓ, ਮੇਰਾ ਪਾਪਾ ਸਰਦਾਰ ਇੰਦਰਜੀਤ ਸਿੰਘ,
ਹਾਂਜੀ।
ਜੀ।
ਮੇਰਾ ਦਾਦਾ ਸਰਦਾਰ ਦਰਸ਼ਨ ਸਿੰਘ, ਦਾਦੇ ਸਾਡੇ ਦਾ ਪਿਤਾ ਜੀ ਸਾਡੇ ਦਾ- ਮਤਲਬ ਪਾਪੇ ਨਾਲ ਦਾ ਦਾਦਾ ਸਰਦਾਰ ਚੈਂਚਲ ਸਿੰਘ, ਤੇ ਸਾਡੇ ਦਾ- ਮਤਲਬ ਪਾਪੇ ਨਾਲ ਦਾ ਦਾਦਾ ਸਰਦਾਰ ਚੈਂਚਲ ਸਿੰਘ, ਤੇ ਚੈਂਚਲ ਸਿੰਘ ਦਾ ਪਿਤਾ ਸਰਦਾਰ ਵਧਾਵਾ ਸਿੰਘ, ਤੇ ਵਧਾਵਾ ਸਿੰਘ ਸਾਡੇ ਪੱਤੀ ਦਾ ਮੁੱਢ ਜਿਹਨੂੰ ਆਂਦੇ ਤੇ ਵੀ ਬੰਦਾ ਘੈਂਟ ਬੜਾ ਸੀ ਤੇ ਵੱਧ ਵੱਧ ਕੇ ਮਾਰਨ ਵਾਲਾ, ਉਹਨਾਂ ਦਾ ਨਾਮ ਵਧਾਵਾ ਸਿੰਘ ਰੱਖਿਆ ਸੀ।
ਹਾਂਜੀ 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 ਹਾਂਜੀ।
ਤੇ ਇਹ ਚਾਰ ਭਰਾ ਸੀ ਤੇ ਵਧਾਵਾ ਸਿੰਘ ਦਾ ਜਿੱਥੋਂ ਸਾਡਾ ਪਿੰਡ ਦਾ ਮੁੱਢ ਵੱਜਿਆ ਬੱਜਾ ਬਾਪੂ ਸਾਡੇ ਦਾ, ਉਹੀ ਤਾਂ ਬਾਪੂ ਗੁਰਦਿੱਤ ਸਿੰਘ। ਤੇ ਅੱਗੇ ਮੈਂ ਰਾਜ ਹੱਸਦਾ ਹੁੰਦਾ, ਮੈਂ ਗੁਰਦਿੱਤ ਸਿੰਘ ਕਿਤੇ ਬਾਪੂ ਸਾਡਾ ਉਹ ਨਾ ਨਿਕਲ ਆਵੇ, ਕਾਮਾ ਕੱਟ ਮਰ ਗਿਆ ਜਾਵਾ। ਤੇ ਇਹ ਕਰਕੇ ਮੈਂ ਨਾ ਵੀ ਅਸੀਂ ਵੇਖੋ ਵੱਡਿਆਂ ਦੇ ਨਾਲ ਬਹਿੰਦੇ, ਮੇਰੀ ਆਦਤ ਇੱਥੇ ਨਹੀਂ ਆ। ਵੇਖੋ ਆਪ ਜਿੱਦਾਂ ਦਾ ਮੈਂ ਇੱਥੇ ਆਇਆ ਨਾ ਪ੍ਰੋਗਰਾਮ 'ਚ, ਮਾਤਾ ਦੀ ਵੀ ਸਲਾਹ ਪਹਿਲਾਂ ਲੈਣਾ।
ਹਾਂਜੀ,
ਮੈਨੂੰ ਹਰ ਥਾਂ ਤੇ ਹਰ ਘਰ ਪਰਿਵਾਰ 'ਚ ਬਜ਼ੁਰਗਾਂ ਨਾਲ ਮੈਨੂੰ ਬਹਿ ਕੇ ਬੜਾ ਮਜ਼ਾ ਆਉਂਦਾ।
ਵੀਰ ਜੀ, ਮੈਂ ਇੱਕ ਗੱਲ ਆਖਦੀ ਹਾਂ ਵੀ ਤੁਸੀਂ ਕਿੰਨੀਆਂ ਪੀੜ੍ਹੀਆਂ ਤੱਕ ਨਾਂ
ਬਜ਼ੁਰਗ ਵੇਖੋ,
ਦਸ ਰੁਪਏ ਨਾਲ ਵੇਖ ਲਾ।
ਲੈ ਲਿਆ ਵਾ, ਦਾਦੇ ਪੜਦਾਦੇ ਤੱਕ।
ਹਾਂ,
ਇਹੋ ਜਿਹੇ ਵੀ ਹੈ, ਇਹੋ ਜਿਹੇ
ਵੇਖੋ ਸੱਤ ਪੀੜ੍ਹੀਆਂ ਮੈਂ ਦੱਸੀਆਂ। ਹੁਣ ਮੈਂ ਦਾਦੇ ਦਾ ਤੇ ਮੇਰਾ ਦਾਦਾ ਹੀ ਆ ਰਿਹਾ ਜੀ।
ਹਾਂਜੀ ਹਾਂਜੀ,
ਦਾਦੇ ਦੀ ਤੇ ਮੈਨੂੰ ਲੋਕੀ ਪਿੰਡ ਦੇ ਦੱਸਦੇ ਵੀ ਤੇਰਾ ਦਾਦਾ ਇਸ ਤਰ੍ਹਾਂ ਦਾ ਸੀ, ਇਸ ਤਰ੍ਹਾਂ ਦਾ ਵਾ। ਤੇ ਦਾਦੇ ਸਾਡੇ ਦੀ ਜਿੰਨੀ ਕੁ ਵਾਗਡੋਰ ਦੂਰ ਤੱਕ ਆ ਨਾ ਰਿਸ਼ਤੇਦਾਰੀ 'ਚ, ਤੇ ਮੈਨੂੰ ਅਜੇ ਕਹਿ ਦਿੰਦੇ ਕਈ ਯਾਰ ਇੱਕ ਬੰਦਾ ਤੁਹਾਡੇ ਚੋਂ ਸਾਰਿਆਂ 'ਚ ਆਖਦੇ ਤੂੰ ਆਪਣੇ ਦਾਦੇ ਦੀਆਂ ਪੈੜਾਂ ਤੇ ਚੱਲਿਆ, ਦਾਦਾ ਤੇਰਾ ਇਸ ਤਰ੍ਹਾਂ ਦਾ। ਮੈਂ ਨਹੀਂ ਕਹਿੰਦਾ, ਲੋਕ ਦੱਸਣ ਡਏ ਤੇ ਉਹਨਾਂ ਦੀ ਮੈਂ ਗੱਲਾਂ।
ਮਤਲਬ ਚੜ੍ਹਾਈ ਕਰ ਗਏ ਸੀ, ਦੋ ਸਾਲ ਹੋ ਗਏ।
ਅੱਛਾ ਜੀ।
ਸੋ ਗੱਲ ਇਹ ਆ ਗੁਰਬਾਜ ਜੀ ਕਿ ਤੁਹਾਡਾ ਜਿਹੜਾ ਪਿਆਰ ਸਤਿਕਾਰ ਆ ਨਾ, ਵੇਖੋ ਤੁਹਾਡੇ ਤੇ ਸਾਨੂੰ ਇੰਨਾ ਕੁ ਮਾਣ ਆ। ਜਿਸ ਦਿਨ ਮੈਂ ਮੇਰੀ ਗੱਡੀ ਖਰਾਬ ਹੋ ਗਈ ਝਬਾਲ, ਰਾਤ ਦੇ ਨੌ ਵਜੇ, ਔਰ ਤੁਸੀਂ ਆਪਣੀ ਗੱਡੀ ਲੈ ਕੇ ਜਾ ਕੇ ਮੇਰਾ ਟਾਇਰ ਬਦਲ ਕੇ ਮੈਨੂੰ ਇੱਥੇ ਪਹੁੰਚਾਇਆ।
ਹਾਂਜੀ,
ਇਹੋ ਕੁਛ ਭੈਣ ਭਰਾਵਾਂ ਦਾ ਹੁੰਦਾ ਵਾ, ਜਿਹੜੇ ਸਾਡੇ ਹਲਕੇ ਦੇ ਲੋਕ ਨੇ ਉਹ ਸਾਨੂੰ ਬੜਾ ਪਿਆਰ ਕਰਦੇ ਆ।
ਉਹਨਾਂ ਪੁੱਤ ਗੱਲ ਪਿੱਛੇ ਰਹਿ ਗਈ ਆ ਅੰਮ੍ਰਿਤ ਛਕਣ ਦੀ।
ਹੂੰ,
ਮੁੜ ਕੇ ਬਾਬਾ ਖੁਸ਼ਾ ਜੀ ਮਿਲ ਪਏ ਬੂਹੇ ਦੇ ਵਿੱਚ ਬਾਬੇ ਬੁੱਢੇ ਸਾਹਿਬ ਦੇ।
ਅੱਛਾ ਜੀ, ਅੱਛਾ ਜੀ,
ਆਂਦੇ ਆ ਵੀ ਜਹੇਦਾਰਾ ਅੱਜ ਬੀਬੀ ਵੀ ਨਾ ਆਇਆ ਅੰਮ੍ਰਿਤ ਛਕੋ।
ਹੂੰ,
ਉਹ ਹੱਸ ਕੇ ਜਹੇਦਾਰਾਂ ਦਾ ਉਦੋਂ ਪੈਸੇ ਕਿੰਨੇ ਕੁ ਹੁੰਦੇ, ਆਂਦਾ ਬਾਬਾ ਜੀ ਮਾਇਆ ਤਾਂ ਲਿਆਏ ਕਿਰਾਏ ਜੋਗੀ ਤਾਂ ਸ੍ਰੀ ਸਾਹਿਬ ਕਾਹਦੇ ਲੈਣੇ ਆ? ਉਹ ਆਂਦਾ ਚੱਲ ਇਸ਼ਨਾਨ ਕਰਕੇ ਆ ਟੂਟੀਆਂ ਨੇ ਮੈਂ ਲਿਆਉਣਾ ਸ੍ਰੀ ਸਾਹਿਬ ਤੇ ਮੈਂ ਤੁਹਾਡੇ ਕਚਹਿਰੇ ਲਿਆਉਣਾ।
ਅੱਛਾ ਜੀ,
ਬਾਬਾ ਫਿਰ ਪੁੱਛਿਆ ਤਾਂ ਲੈਣ ਚਲਿਆ ਗਿਆ।
ਅੱਛਾ
ਅਸੀਂ ਦੋਵਾਂ ਜੀਆਂ ਟੂਟੀਆਂ ਇਸ਼ਨਾਨ ਕਰਕੇ ਸਰੋਵਰ ਚ ਕਰਕੇ ਬਾਬੇ ਨੇ ਕਿਹਾ ਚਲੋ ਲੰਗਰ ਹਾਲ ਚ, ਜਿਸ ਲੰਗਰ ਹਾਲ ਸਾਢੇ ਤਿੰਨ ਹਜ਼ਾਰ ਪ੍ਰਾਣੀ ਨੇ ਅੰਮ੍ਰਿਤ ਛਕਿਆ ਪੁੱਤ।
ਅੱਛਾ,
ਸੰਤ ਜਰਨੈਲ ਸਿੰਘ ਨੇ ਛਕਾਇਆ, ਸਾਰੀ ਰਾਤ ਅੰਮ੍ਰਿਤ ਬਣਾਉਂਦੀ ਰਹੀ। ਤਾਂ ਸਾਢੇ ਤਿੰਨ ਹਜ਼ਾਰ
ਸਾਢੇ ਤਿੰਨ ਹਜ਼ਾਰ ਪ੍ਰਾਣੀ ਨੇ।
ਸਾਢੇ ਤਿੰਨ ਹਜ਼ਾਰ ਪੁਰਾਣੀ ਨੇ ਉੱਧਰ ਰਾਤ ਰਾਤ, ਕਿਉਂਕਿ ਉਦੋਂ ਸੰਗਤ ਇੰਨੀ ਜ਼ਿਆਦਾ ਹੁੰਦੀ ਸੀ ਆਪਣੇ ਦਰਬਾਰ ਸਾਹਿਬ ਕਿ ਦੂਜੇ ਤੀਜੇ ਦਿਨ ਅੰਮ੍ਰਿਤ ਸੰਚਾਰ ਹੁੰਦਾ ਹੀ ਰਹਿੰਦਾ ਸੀ ਤੇ ਇੰਨੇ ਲੋਕ ਅੰਮ੍ਰਿਤ ਛਕਦੇ ਹੀ ਰਹਿੰਦੇ
ਸੰਗਤ ਸਾਏ ਉਧਰ ਰਾਤ ਛਕਿਆ। ਉਹ ਸਾਢੇ ਤਿੰਨ ਹਜ਼ਾਰ ਪ੍ਰਾਣੀ ਨਾ ਬਾਦਸ਼ਾਹ ਸਾਢੇ ਤਿੰਨ ਵਜੇ ਸ਼ਾਮਾਂ ਨੂੰ ਅੰਦਰ ਵੜੀ ਆ ਹਾਲ ਗੇਟ ਉੱਥੇ ਲੰਗਰ ਹਾਲ ਚ ਇੱਥੇ ਛਕਾਇਆ ਸੀ।
ਅੱਛਾ ਅੱਛਾ
ਸਾਢੇ ਤਿੰਨ ਵਜੇ ਸੰਤਾਂ ਨੇ ਸਾਰੀ ਆ- ਰਾਤ ਕਥਾ ਕਹਾਣੀਆਂ ਸੁਣਾਈਆਂ, ਪ੍ਰਚਾਰ ਕੀਤਾ, ਅੰਮ੍ਰਿਤ ਬਣਾਉਂਦੇ ਰਹੇ। ਸਾਢੇ ਤਿੰਨ ਵਜੇ ਸਾਰੀ ਸੰਗਤ ਨੂੰ ਅੰਮ੍ਰਿਤ ਛਕਾਇਆ ਤੇ ਫਿਰ ਸਾਡੇ ਮਾਮੇ ਜੀ ਹੋਣੀ ਸੀ ਵਾਂ, ਉਹ ਅੰਮ੍ਰਿਤ ਛਕਣ ਗਏ ਸੀ।
ਅੱਛਾ,
ਉਹਨਾਂ ਟਰਾਲੀ ਟਰੈਕਟਰ ਖੜਿਆ ਸੀ, ਉਹਨਾਂ ਦੀ ਟਰਾਲੀ ਟਰੈਕਟਰ ਤੇ ਅਸੀਂ ਚੜ੍ਹ ਕੇ ਦੋਵੇਂ ਜੀ ਵਾਂ ਆਏ ਚਾਰ ਵਜੇ। ਫਿਰ ਅਸੀਂ ਉੱਥੋਂ ਤੁਰ ਕੇ ਰਾਜੋ ਕੀ ਆਏ। ਹਾਂ, ਇਸ ਤਰ੍ਹਾਂ ਹੀ ਅੰਮ੍ਰਿਤ ਛਕਿਆ ਸੀ।
ਤੇ ਵੇਖ ਲਓ ਇੰਨਾ ਸੋਹਣੇ ਉਹ ਆ।
ਸੰਗਤਾਂ ਦੇ ਇੰਨੀ ਦਰਸ਼ਨ। ਹਾਂ, ਬਾਅਦ ਚ ਸੰਤਾਂ ਦੇ ਇਹਨਾਂ ਤੋਂ ਅੰਮ੍ਰਿਤ ਛਕ ਲਿਆ ਹੈਂ, ਮਾਲਕ ਨੇ ਕਿਰਪਾ ਕੀਤੀ ਉਸ ਨੇ।
ਅੱਛਾ, ਇਹ ਬਾਬਾ ਖੜਕ ਸਿੰਘ ਦੇ ਵੀ ਦਰਸ਼ਨ ਕੀਤੇ ਤੁਸੀਂ?
ਜੀ।
ਹਾਂਜੀ, ਦਰਸ਼ਨ ਦਾ ਦੱਸ ਉਹਨਾਂ ਤੇ।
ਹਾਂ, ਮੈਂ ਵੀ ਕੀਤੇ ਇੱਕ ਵਾਰੀ, ਜਦੋਂ ਆਪਣਾ ਮਾੜੀ ਕੰਬੋ ਕੇ ਉਹ ਸਰੋਵਰ ਦੀ ਖੁਦਾਈ ਹੋਈ ਨਾ,
ਹਾਂਜੀ
ਹਾਂਜੀ ਹਾਂਜੀ।
ਹਾਂਜੀ, ਉਹ ਤੇ ਬੜੇ
ਉੱਥੇ ਆਏ। ਤੇ
ਬਾਬਾ ਉਹ ਤੇ ਜਿਹੜੇ ਸੰਤ ਮਹਾਨ ਸੰਤ ਸੀ, ਸੰਤ ਭਿੰਡਰਾਂ ਵਾਲੇ, ਉਹਨਾਂ ਦੇ ਪੈਰੀ ਗੋਡੀ ਹੱਥ ਲਾਉਂਦੇ
ਮਹਾਂਪੁਰਖ ਸੀ, ਉਹਨਾਂ ਦੇ ਬਚਨ ਟਲ ਹੁੰਦੇ ਸੀ ਤੇ ਮੈਂ ਸੰਤ ਹੱਥ ਲਾਉਂਦੇ ਬੜੇ ਜਿਹੜਾ ਉਹਨਾਂ ਤੋਂ।
ਅੱਛਾ, ਬਾਬਾ ਖੜਕ ਸਿੰਘ ਜੀ ਦੇ।
ਹਾਂ ਹਾਂ
ਬਾਬਾ ਖੜਕ ਸਿੰਘ ਜੀ ਹੋਣਾ ਦੇ।
ਅੱਛਾ।
ਹਾਂਜੀ, ਬਚਨ
ਚੱਲ ਮਾਤਾ ਗੁਰਬਾਜ ਸਿੰਘ ਨੂੰ ਵੀ ਇਹੋ ਆਸ਼ੀਰਵਾਦ ਦੇ, ਤੂੰ ਇਲਾਕੇ ਦੀ ਸੇਵਾ ਕਰਦਾ ਰਵੇਂ ਤੇ ਇਸੇ ਤਰ੍ਹਾਂ ਮਾਲਕ ਤੈਨੂੰ
ਇਹ
ਕੋਈ ਨਹੀਂ,
ਤਰੱਕੀਆਂ ਬਖਸ਼ੇ, ਤਰੱਕੀਆਂ।
ਤੇ ਤੈਨੂੰ ਮਾਲਕ ਰੱਖੇ, ਗੁਰੂ ਨਾਲ ਜੁੜਿਆ ਰਹੋ ਤੇ।
ਇਹ ਮਾਤਾ ਪੁੱਤ ਤੇਰਾ ਪੋਤਾ ਹੈ, ਆਪਣਾ ਛੋਟਾ ਵੀਰ ਭਰਾ ਹੈ।
ਹਾਂ, ਨਹੀਂ ਨਹੀਂ, ਚੰਗਾ ਵੀਰ, ਕਿਸੇ ਨਾਲ ਮਾੜੀ ਚੰਗੀ ਨਹੀਂ ਕਰਨੀ।
ਨਹੀਂ, ਮੈਨੂੰ ਇਹ ਦਾਦਿਆਂ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ ਹੀ ਅੱਜ ਤੱਕ ਪ੍ਰਮਾਤਮਾ ਨੇ ਨਾ
ਹਾਂ ਹਾਂ,
ਚਲੋ ਵਾਹਿਗੁਰੂ ਕਿਰਪਾ
ਕਹਿ ਲਓ
ਇਸੇ ਕਰੇ ਪੁੱਤ।
ਕਰੇ।
ਵੀ ਕਿਹੜੀਆਂ ਕਿਹੜੀਆਂ ਰਾਹਾਂ ਤੋਂ ਕੱਢਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਹਾਂ,
ਕਈ ਵਾਰੀ ਮੁਸੀਬਤਾਂ ਵੀ ਬੜੀਆਂ ਪਈਆਂ, ਪਰ ਇੱਕ ਆਪਾਂ ਜ਼ਿੰਦਗੀ 'ਚ ਇੱਕ ਏਮ ਧਾਰਿਆ ਵਾ, ਕਿਸੇ ਨਾਲ ਗਰੀਬ ਨਾਲ ਧੱਕਾ ਨਹੀਂ
ਚਲੋ ਇਸੇ ਤਰ੍ਹਾਂ ਮਹਾਰਾਜ।
ਬਿਲ
ਕਰਨਾ, ਕਿਸੇ ਨਾਲ ਨਜਾਇਜ਼ ਨਹੀਂ ਕਰਨੀ, ਬੇਵਜ੍ਹਾ ਕਿਸੇ ਤੇ ਫਾਲਤੂ ਇਹੋ ਜਿਹਾ ਕੁਝ ਨਹੀਂ ਕਰਨਾ।
ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ। ਹਾਂ ਹਾਂ ਹਾਂ,
ਪਰ ਇੱਕੋ ਗੱਲ ਆ ਪਰ ਇੱਕੋ ਗੱਲ ਆ ਵੀ ਇੱਥੇ ਵਾਧੇ ਨੂੰ ਦੁਨੀਆ ਹਾਂ ਤੁਰਨ ਨਹੀਂ ਦਿੰਦੀ ਅੱਗੇ, ਉਹ ਰਾਹ 'ਚ ਰੁਕਾਵਟਾਂ ਬਹੁਤ ਆਉਂਦੀਆਂ।
ਗੱਲ ਕਿਸੇ ਸ਼ਰਾਬ ਦਾ ਤੇਰਾ ਕਿਸੇ ਦੇ ਨਾਲ ਨਹੀਂ ਪੀਣਾ,
ਚਲੋ
ਹਾਂ, ਬਿਲਕੁਲ ਨਹੀਂ, ਕੁਛ ਵੀ ਨਹੀਂ।
ਘਰ ਜਾ, ਘਰ ਜਾ।
ਆਪਾਂ ਆਪਣਾ ਜੋ ਵੀ ਹੈ ਨਾ, ਕੋਸ਼ਿਸ਼ ਮੇਰੀ ਇਹ ਹੁੰਦੀ ਆ ਵੀ
ਹਾਂ, ਜਿਹੜੇ ਛੋਟੇ ਛੋਟੇ ਬੱਚੇ ਆ।
ਤੇ ਹਾਂਜੀ ਹਾਂਜੀ।
ਆਪਾਂ ਘਰ 'ਚ ਆਪਣਾ, ਪਰ ਮੈਂ ਘਰ 'ਚ ਅੰਦਰ ਤੜਿਆ ਨਹੀਂ ਨਾ ਰਹਿ ਸਕਦਾ ਬੀਜੀ ਵੀ।
ਹਾਂ,
ਇੱਕ ਤੇ ਨਾ ਮੇਰਾ ਤੁਸੀਂ ਬਾਜ ਰੱਖਤਾ ਹੁਣ, ਇੱਕ ਪਹਿਲਾਂ ਮੈਨੂੰ ਦੱਸੋ,
ਨਹੀਂ, ਫੋਟੋ ਤੇਰਾ ਫੋਟੋ
ਨਾ ਤੇ ਬਾਜ
ਆਓ ਜੇ ਕੋਈ ਨਾ ਮੇਰਾ ਬਾਜ ਰੱਖਤਾ, ਹੁਣ ਬਾਜ ਦੱਸੋ ਵੀ ਪਿੰਜਰੇ 'ਚ ਰਹਿ
ਫੋਟੋਗ੍ਰਾਫਰੀ ਦਾ ਕੰਮ ਆ।
ਬਾਜ ਤਾਂ ਉੱਡਣਾ ਹੀ ਆ ਹੁਣ,
ਜਾਊਗਾ?
ਬਾਹਰ ਜੇ ਤੂੰ ਨਾ ਜਾਵੇਂਗਾ ਤਾਂ ਫੋਟੋ ਫੇਰ ਕੰਮ ਨਹੀਂ ਨਾ ਚੱਲਦਾ, ਫੋਟੋ ਵਾਲਾ ਕੰਮ ਨਹੀਂ ਚੱਲਦਾ ਜੇ ਬਾਹਰ ਨਾ ਜਾ।
ਇਹ ਦਸਵੇਂ ਪਾਤਸ਼ਾਹ ਦੇ ਬਾਜ ਨੇ। ਚਲੋ ਗੁਰਬਾਜ ਜੀ, ਬਹੁਤ ਸਾਧ ਸੰਗਤ ਹੋਈ ਆ ਤੇ ਆ ਫੋਨ ਆਈ ਜਾਂਦਾ ਸੀ ਇਹ ਭਰਾ ਦਾ।
ਆਹ ਤੇ ਜੇ ਮੈਨੂੰ ਫਿਰ ਉੱਡਣਾ ਪੈਂਦਾ। ਠੀਕ ਹੈ ਜੀ, ਧੰਨਵਾਦ ਜੀ। ਹਾਂ, ਠੀਕ ਆ। ਅੱਛਾ ਵੀ ਜੀ, ਕੋਈ ਨਹੀਂ, ਮਿਲਦੇ ਆ ਜਲਦੀ ਫੇਰ।
ਚੰਗਾ ਪੁੱਤ, ਚੰਗਾ।
ਹਾਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਜੀ ਆਇਆਂ ਨੂੰ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਤੇ ਜਲ ਪਾਣੀ ਛਕ ਲਿਆ ਨਾ?